ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਤਰੱਕੀਆਂ ਬਖਸ਼ੇ। ਅੱਜ ਇੱਕ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਪੇਸ਼ ਹੋਇਆ ਹਾਂ ਮੈਂ। ਅੱਜ ਦੀਆਂ ਸਰਕਾਰਾਂ ਲਾ ਲਓ ਜਾਂ ਅੱਗੇ ਵੀ ਜੋ ਸਰਕਾਰ ਆਊਗੀ, ਉਹ ਅਸਲ ਦੇ ਵਿੱਚ ਲੜ ਕਿਹਨਾਂ ਨਾਲ ਰਹੀਆਂ ਨੇ? ਇਸ ਸਵਾਲ ਦੀ ਇੱਕ ਸਮਝ ਨਹੀਂ ਆ ਰਹੀ ਕਿ ਅਸਲ ਸਰਕਾਰਾਂ ਲੜ ਕਿਸ ਨਾਲ ਰਹੀਆਂ ਨੇ। ਚਿੱਟਾ ਇਹ ਨਹੀਂ ਬੰਦ ਕਰਾ ਰਹੀਆਂ, ਹੋਰ ਜੋ ਨਸ਼ੇ ਚੱਲ ਰਹੇ ਨੇ ਉਹਨੂੰ ਇਹ ਨਹੀਂ ਬੰਦ ਕਰਾ ਰਹੇ, ਜੋ ਕਤਲ ਹੋ ਰਹੇ ਨੇ ਦਿਨ ਪ੍ਰਤੀ ਦਿਨ, ਜੋ ਐਵਰੇਜ ਹੈ ਲੋਕ ਮਰ ਰਹੇ ਨੇ, 8 ਤੋਂ 10 ਲੋਕਾਂ ਦੇ ਹਰ ਰੋਜ਼ ਕਤਲ ਹੁੰਦੇ ਨੇ। ਕੋਈ ਕਿਸੇ ਨੂੰ ਮਾਰ ਜਾਂਦਾ, ਕਿਸੇ ਨੂੰ ਕੋਈ ਪੁਰਾਣੀ ਰੰਜਿਸ਼ ਦੇ ਕਾਰਨ ਮਾਰ ਜਾਂਦਾ। ਸਰਕਾਰ ਦਾ ਉਸ ਵੱਲ ਵੀ ਧਿਆਨ ਹੈ ਹੀ ਨਹੀਂ। ਚੋਰੀਆਂ ਠੱਗੀਆਂ ਇੰਨੀਆਂ ਹੋ ਰਹੀਆਂ, ਪੁਲਿਸ ਵਾਲੇ ਚੋਰਾਂ ਨੂੰ ਚੱਕਦੇ ਨੇ ਨਾ, ਉਹਨਾਂ ਨੂੰ 2-4 ਘੰਟਿਆਂ ਬਾਅਦ ਉਹਨਾਂ ਨੂੰ ਬਰੀ ਕੀਤਾ ਜਾਂਦਾ। ਤੁਸੀਂ ਦੇਖੋ ਕਿ ਸਰਕਾਰਾਂ ਕਰ ਕੀ ਰਹੀਆਂ ਨੇ। ਕਿੰਨੇ ਇਸ ਟਾਈਮ ਗੁਨਾਹ ਹੋ ਰਹੇ ਨੇ, ਸਰਕਾਰ ਦਾ ਉਸ ਵੱਲ ਬਿਲਕੁਲ ਹੀ ਧਿਆਨ ਹੀ ਨਹੀਂ। ਸਰਕਾਰ ਦਾ ਧਿਆਨ ਸਿਰਫ ਖਾਲਿਸਤਾਨ ਦਾ ਜੋ ਨਾਅਰਾ ਲਾ ਰਹੇ ਨੇ, ਜਾਂ ਮੰਨ ਲਓ ਕੋਈ ਸਿੱਖ ਆਗੂ ਉੱਠਦਾ ਤਾਂ ਉਹ ਸਿੱਖ ਪ੍ਰਤੀ ਜਾਗਰੂਕ ਕਰਦਾ, ਤਾਂ ਉਹਦੇ ਮਗਰ ਹੱਥ ਧੋ ਕੇ ਸਰਕਾਰਾਂ ਪੈ ਜਾਂਦੀਆਂ। ਅਗਰ ਕੋਈ ਸਿੱਖ ਆਗੂ ਉੱਠਦਾ ਤਾਂ ਸਰਕਾਰਾਂ ਨੂੰ ਇਹ ਚੀਜ਼ ਤਾਂ ਸਮਝਣੀ ਚਾਹੀਦੀ ਹੈ ਕਿ ਹਜੇ ਤਾਂ ਕੋਈ ਖਾਲਿਸਤਾਨ ਬਣਿਆ ਹੀ ਨਹੀਂ ਤੇ ਨਾ ਹੀ ਖਾਲਿਸਤਾਨ ਦਾ ਹਜੇ ਕੋਈ ਮੁਲਕ ਬਣਿਆ। ਅਗਰ ਇੱਕ ਅੱਧਾ ਸਿੱਖ ਉੱਠਦਾ ਹੈ ਤੇ ਸਿੱਖ ਪ੍ਰਤੀ ਤੇ ਆਪਦੇ ਅਧਿਕਾਰ ਉਹਨਾਂ ਲੋਕਾਂ ਨੂੰ ਜਗਾਉਂਦਾ ਹੈ ਤੇ ਲੋਕਾਂ ਨੂੰ ਕਹਿੰਦਾ ਹੈ ਕਿ ਤੁਸੀਂ ਨਸ਼ਾ ਛੱਡੋ, ਅੰਮ੍ਰਿਤ ਛਕੋ, ਗੁਰੂ ਦੀ ਬਾਣੀ ਦੇ ਲੜ ਲੱਗੋ, ਤਾਂ ਤੁਸੀਂ ਹੱਥ ਧੋ ਕੇ ਉਹਨਾਂ ਦੇ ਮਗਰ ਪੈ ਜਾਂਦੇ ਹੋ ਕਿ ਹਜੇ ਤਾਂ ਖਾਲਿਸਤਾਨ ਦਾ ਨਾਅਰਾ ਹੀ ਵੱਜਿਆ, ਪਰ ਹਜੇ ਬਣਿਆ ਨਹੀਂ। ਸਰਕਾਰਾਂ ਕਹਿ ਦਿੰਦੀਆਂ ਨੇ ਕਿ ਇਹ ਏਜੰਸੀਆਂ ਦੇ ਬੰਦੇ ਆ, ਕਹਿ ਦਿੰਦੀਆਂ ਨੇ ਕਿ ਏਜੰਸੀਆਂ ਦੇ ਬੰਦੇ ਆ ਜੀ। ਪਰ ਤੁਸੀਂ ਕੁਝ ਕੁ ਬੰਦਿਆਂ ਨੂੰ ਅੰਦਰ ਸੁੱਟਣ ਦੀ ਕਰਦੇ ਹੋ, ਜੋ ਸਿੱਖ ਪ੍ਰਤੀ, ਸਿੱਖ ਨੂੰ ਪ੍ਰਮੋਟ ਕਰਦਾ, ਸਿੱਖੀ ਨੂੰ ਪ੍ਰਮੋਟ ਕਰਦਾ, ਤੁਸੀਂ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹੋ। ਤੁਹਾਨੂੰ ਡਰ ਕਿਸ ਗੱਲ ਦਾ? ਇਸ ਦਾ ਮਤਲਬ ਤਾਂ ਇਹ ਕਿ ਸਰਕਾਰਾਂ ਹੋਰ ਕੋਈ ਮਰਜ਼ੀ ਚੋਰੀਆਂ ਠੱਗੀਆਂ ਹੋਈ ਜਾਣ, ਕਤਲੇਆਮ ਹੋਈ ਜਾਣ, ਸਰਕਾਰਾਂ ਦਾ ਉਹਨਾਂ ਵੱਲ ਧਿਆਨ ਨਹੀਂ। ਸਰਕਾਰ ਦਾ ਧਿਆਨ ਇਸ ਵੱਲ ਹੈ ਕਿ ਕਿਤੇ ਕਿ ਸਿੱਖ ਇਕੱਠੇ ਨਾ ਹੋ ਜਾਣ, ਇੱਕ ਖਾਲਿਸਤਾਨ ਆਪਦਾ ਰਾਜ ਨਾ ਬਣਾ ਲਵੇ। ਥੋੜ੍ਹੇ ਬੰਦਿਆਂ ਨਾਲ ਇੱਕ ਮੁਲਕ ਦੀ ਤਰ੍ਹਾਂ ਲੜ ਰਹੇ ਨੇ।
ਕਿ ਹਜੇ ਇੱਕ ਮਤਲਬ ਕੁਝ ਬੰਦੇ ਉੱਠੇ ਨੇ, ਸਿੱਖੀ ਪ੍ਰਤੀ ਨੂੰ ਪ੍ਰਮੋਟ ਕਰਦੇ ਨੇ, ਅੰਮ੍ਰਿਤ ਛਕਣ ਦਾ ਲੋਕਾਂ ਨੂੰ ਸੁਝਾਅ ਦਿੰਦੇ ਨੇ, ਉਹਨਾਂ ਨੂੰ ਕਹਿੰਦੇ ਨੇ ਕਿ ਨਸ਼ੇ ਛੱਡੋ, ਗੁਰੂ ਦੀ ਬਾਣੀ ਦੇ ਲੜ ਲੱਗੋ। ਪਰ ਇੱਥੇ ਹੀ ਸਰਕਾਰਾਂ ਨਾਲ ਦੀ ਨਾਲ ਘਬਰਾ ਜਾਂਦੀਆਂ ਕਿ ਅਗਰ ਇਹ ਇਕੱਠੇ ਹੋ ਰਹੇ ਆ ਤਾਂ ਖਾਲਿਸਤਾਨ ਦੀ ਮੰਗ ਕਰਨਗੇ। ਮਤਲਬ ਤਾਕਤ ਦੇਖੋ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੀ, ਕਿ ਸਿੱਖ ਖਾਲਸਾ ਤੋਂ, ਸਿੰਘਾਂ ਤੋਂ ਇੰਨਾ ਡਰਦੀ ਹੈ ਸਰਕਾਰ ਕਿ ਅਗਰ ਕੋਈ ਉੱਠਦਾ ਤਾਂ ਨਾਲ ਦੀ ਨਾਲ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨੂੰ ਡਰਾਇਆ ਧਮਕਾਇਆ ਜਾਂਦਾ, ਉਹਦੇ ਝੂਠੇ ਪਰਚੇ ਪਾਏ ਜਾਂਦੇ ਆ, ਜੇਲ੍ਹਾਂ 'ਚ ਸੁੱਟੇ ਜਾਂਦੇ ਆ। ਇਹ ਆਪਣੇ ਸਾਹਮਣੇ ਹਕੀਕਤਾਂ ਹੋ ਰਹੀਆਂ ਨੇ। ਤੇ ਕਿੰਨੇ ਬੰਦੇ ਨੂੰ ਗੋਲੀ ਮਾਰ ਕੇ ਉਹਨਾਂ ਨੂੰ ਸਦਾ ਦੀ ਨੀਂਦ ਸੁਲਾ ਦਿੱਤਾ, ਕਿੰਨੀਆਂ ਚੋਰੀਆਂ ਠੱਗੀਆਂ ਹੁੰਦੀਆਂ, ਕਿੰਨੇ ਚਿੱਟੇ ਵਾਲੇ ਫੜੇ ਜਾਂਦੇ ਆ ਤੇ ਕਿੰਨੇ ਮਾਵਾਂ ਦੇ ਪੁੱਤ ਚਿੱਟੇ ਨਾਲ ਮਰਦੇ ਆ। ਨਾਲੇ ਸਰਕਾਰਾਂ ਨੂੰ ਪਤਾ ਕਿ ਚਿੱਟਾ ਕਿੱਥੋਂ ਆ ਰਿਹਾ, ਸਪਲਾਈ ਕੌਣ ਕਰ ਰਿਹਾ, ਪਰ ਇਹਨਾਂ ਦੇ ਇਸ ਵੱਲ ਬਿਲਕੁਲ ਹੀ ਧਿਆਨ ਨਹੀਂ। ਧਿਆਨ ਸਿਰਫ ਇਹਨਾਂ ਦਾ ਸਿੰਘਾਂ ਵੱਲ ਹੀ ਹਮੇਸ਼ਾ ਰਹਿੰਦਾ, ਸਿੱਖਾਂ ਵੱਲ ਹੀ ਇਹਨਾਂ ਦਾ ਇਸ਼ਾਰਾ ਰਹਿੰਦਾ ਕਿ ਇਹ ਕਦੇ ਇਕੱਠੇ ਨਾ ਹੋ ਜਾਣ। ਸਾਰੀਆਂ ਰਲੀਆਂ ਮਿਲੀਆਂ ਸਰਕਾਰਾਂ ਨੇ। ਸਿੱਧੂ ਮੂਸੇਵਾਲਾ ਵੀ ਗੀਤ ਦੇ ਵਿੱਚ ਕਹਿ ਗਿਆ ਸੀ ਕਿ ਉਹੀ ਨੇ ਸਰਕਾਰਾਂ, ਇਕੱਲਾ ਲੋਗੋ ਹੋਇਆ ਚੇਂਜ। ਉਹ ਪਹਿਲਾਂ ਦੱਸ ਗਿਆ ਕਿ ਸਰਕਾਰਾਂ ਸਾਰੀਆਂ ਇੱਕੋ ਜਿਹੀਆਂ ਨੇ, ਇਕੱਲੇ ਲੋਗੋ ਚੇਂਜ ਹੋਏ ਆ ਤੇ ਸਿੱਖਾਂ ਨੂੰ ਕਦੇ ਵੀ ਇਹ ਅੱਗੇ ਨਹੀਂ ਆਉਣ ਦੇਣਗੇ। ਤਾਂ ਹੀ ਇਹਨਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਅਗਰ ਕੋਈ ਇੱਕ ਸਿੰਘ ਉੱਠਦਾ, ਉਹ ਆਪਦਾ ਪ੍ਰਚਾਰ ਕਰਦਾ, ਗੁਰੂ ਦੇ ਲੜ ਲੱਗਣ ਦਾ ਲੋਕਾਂ ਨੂੰ ਸੁਝਾਅ ਦਿੰਦਾ, ਉਹਨਾਂ ਨੂੰ ਸਮਝਾਉਂਦਾ, ਦਸਾਂ ਗੁਰੂਆਂ ਦੀ ਜਾਣਕਾਰੀ ਦਿੰਦਾ, ਤੇ ਉਹਨਾਂ ਦੇ ਹੱਥ ਧੋ ਕੇ ਮਗਰ ਪੈ ਜਾਂਦੇ ਨੇ ਕਿ ਏਜੰਸੀਆਂ ਦਾ ਬੰਦਾ ਜੀ, ਇਹ ਤਾਂ ਲੋਕਾਂ ਨੂੰ ਹਥਿਆਰ ਚੱਕਣੇ ਚੁਕਾ ਰਿਹਾ, ਲੋਕਾਂ ਨੂੰ ਗਲਤ ਪਾਸੇ ਪਾ ਰਿਹਾ, ਮਾਵਾਂ ਦੇ ਪੁੱਤ ਮਰਵਾਊਗਾ, ਕਿ ਇਹਨੂੰ ਚੱਕ ਕੇ ਜੇਲ੍ਹ 'ਚ ਸਿੱਟੋ ਲੰਮੇ ਸਮੇਂ ਲਈ ਕਿ ਬਾਹਰ ਨਾ ਨਿਕਲੇ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਜੋ ਬਣਾ ਕੇ ਗਏ, ਸਿੰਘ ਬਣਾ ਕੇ ਗਏ, ਸਿੰਘਾਂ ਦੀ ਫੌਜ ਬਣਾ ਕੇ ਗਏ, ਕਿੰਨਾ ਡਰਦੇ ਨੇ ਉਸ ਤੋਂ। ਧਿਆਨ ਦੇਣ ਵਾਲੀ ਗੱਲ, ਅਗਰ ਆਪਾਂ ਹੁਣ ਵੀ ਇਕੱਠੇ ਹੋਈਏ, ਸੰਘਰਸ਼ ਕਰਦੇ ਰਹੀਏ। ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਖਾਲਿਸਤਾਨ ਪ੍ਰਤੀ ਬਹੁਤ ਲਾ ਲਓ ਮਿਹਨਤ ਕਰ ਰਹੇ ਨੇ, ਉਹਨਾਂ ਦੀ ਸਪੋਰਟ ਕਰੀਏ ਤਾਂ ਉਹ ਆਪ ਹੀ ਕਹਿੰਦੇ ਹੁੰਦੇ ਨੇ, ਸਿਮਰਨਜੀਤ ਸਿੰਘ ਮਾਨ ਜੀ ਕਹਿੰਦੇ ਨੇ ਕਿ ਮੈਨੂੰ ਮੇਰਾ ਸਿੱਖ ਭਾਈਚਾਰਾ ਹੀ ਹਰਾ ਦਿੰਦਾ, ਮੈਨੂੰ ਮੇਰੀ ਆ ਪੱਗ ਹਰਾ ਦਿੰਦੀ ਆ। ਅਗਰ ਰਾਜ ਆ ਜੇ ਤਾਂ ਕਿੰਨਾ ਕੁਝ ਬਦਲਾਅ ਹੋ ਜਾਊਗਾ। ਆਪਾਂ ਆਏ ਵਾਰ ਬਦਲ ਬਦਲ ਕੇ ਵੋਟਾਂ ਪਾ ਦਿੰਦੇ ਹਾਂ, ਇਸ ਵਾਰ ਸੋਚ ਸਮਝ ਕੇ ਵੋਟਾਂ ਪਾਈਏ।
ਸਰਕਾਰਾਂ ਦੇ ਜਦੋਂ ਹੱਥ ਕੰਡੇ ਨੇ, ਇਹਨਾਂ ਨੂੰ ਸਮਝੋ ਕਿ ਨਸ਼ਾ ਕਿਉਂ ਨਹੀਂ ਬੰਦ ਕਰਾਉਂਦੇ। ਜਿੰਨੇ ਚਿੱਟੇ ਵਾਲੇ ਫੜਦੇ ਨੇ, ਉਹ ਛੁੱਟ ਕਾਹਤੋਂ ਜਾਂਦੇ ਨੇ? ਚੋਰੀਆਂ ਕਿੰਨੀਆਂ ਹੁੰਦੀਆਂ, ਜਿਨ੍ਹਾਂ ਦੇ ਕਤਲ ਹੁੰਦੇ ਨੇ, ਉਹ ਜੇਲ੍ਹਾਂ ਦੇ ਵਿੱਚ ਨਜ਼ਾਰੇ ਲੈ ਰਹੇ ਨੇ। ਜੇਲ੍ਹਾਂ ਦੀਆਂ ਕਿੰਨੀਆਂ ਵੀਡੀਓ ਵਾਇਰਲ ਹੋ ਰਹੀਆਂ ਕਿ ਉਹ ਆਪਦਾ ਇੰਜੋਏ ਕਰ ਰਹੇ ਨੇ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਕੋਈ ਬੰਦਾ ਮਰਿਆ ਕਿ ਨਹੀਂ ਮਰਿਆ। ਸਭ ਸਰਕਾਰਾਂ ਦੇ ਗੁੰਡੇ ਨੇ। ਅਗਰ ਇਸ ਗੱਲ ਨੂੰ ਸਮਝ ਜਾਓਗੇ ਤਾਂ ਥੋੜ੍ਹੀ ਮੋਟੀ ਦਿਮਾਗ ਦੇ ਵਿੱਚ ਗੱਲ ਪੈ ਜਾਣੀ ਹੈ ਕਿ ਬਹੁਤ ਧੱਕਾ, ਹਰ ਇੱਕ ਨੂੰ ਪਤਾ ਧੱਕਾ ਹੋ ਰਿਹਾ, ਬਸ ਸਹਿ ਰਹੇ ਨੇ, ਪਰ ਸਿੰਘ ਨਹੀਂ ਕਦੇ ਵਾਸਤੇ ਸਹਿੰਦਾ ਹੁੰਦਾ। ਤਾਂ ਧਿਆਨ ਨਾਲ ਇਸ ਸਾਲ ਵੋਟਾਂ ਧਿਆਨ ਨਾਲ ਪਾਉਣੀਆਂ ਨੇ। ਜਦੋਂ ਵੋਟਾਂ ਆਉਣਗੀਆਂ, ਧਿਆਨ ਨਾਲ ਵੋਟਾਂ ਪਾਉਣੀਆਂ ਨੇ, ਸੋਚ ਸਮਝ ਕੇ ਪਾਉਣੀਆਂ ਨੇ ਤੇ ਕਿਹਨੂੰ ਪਾਉਣੀਆਂ ਨੇ।